ਕਰਦਾ ਨਹੀਂ ਤੇ ਡਰਦਾ ਵੀ ਕਿਤੇ ਨਾ ਨਾ ਲੱਗੇ।
ਬਟਾਲਾ ਦੇ ਭੁੱਲਰ ਰੋਡ ਤੇ ਸਥਿਤ ਦਸ਼ਮੇਸ਼ ਨਗਰ ਇਲਾਕੇ ਵਿੱਚ ਖਾਲੀ ਪਏ ਪਲਾਟ ਵਿੱਚ ਸ਼ੱਕੀ ਹਲਾਤਾਂ ਵਿੱਚ ਕਰੀਬ ਪੈਂਤੀ ਸਾਲਾਂ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਫਿਲਹਾਲ ਨੌਜਵਾਨ ਦੀ ਪਹਿਚਾਣ ਨਹੀਂ ਹੋ ਪਾਈ ਹੈ ਅਤੇ ਨਾ ਹੀ ਉਸ ਦੀ ਮੌਤ ਦੇ ਕਾਰਨ ਦਾ ਪਤਾ ਲੱਗਿਆ ਹੈ, ਪਰ ਇਲਾਕੇ ਨਿਵਾਸੀਆਂ ਅਨੁਸਾਰ ਇਲਾਕੇ ਵਿੱਚ ਬਹੁਤ ਸਾਰੇ ਨੌਜਵਾਨ ਨਸ਼ਾ ਕਰਨ ਆਉਂਦੇ ਹਨ ਅਤੇ ਮੌਕੇ ਤੇ ਕਈ ਸਰਿੰਜਾਂ ਵੀ ਦੇਖੀਆਂ ਗਈਆਂ। ਸਬੰਧਤ ਸਿੰਬਲ ਚੌਂਕੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਮੌਕੇ ਤੇ ਪਹੁੰਚ ਗਏ ਹਨ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸੰਤੋਖ ਸਿੰਘ ਆ, ਦਸ਼ਮੇਸ਼ ਨਗਰ ਆ। ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ, ਨਾ ਕਰਨ।
ਕੋਈ ਮਹੱਲੇ ਵਾਲਿਆਂ ਨੂੰ ਕੰਪਲੇਂਟ ਕੀਤੀ ਗਈ ਹੈ?
ਹਾਂ, ਮਹੱਲੇ ਵੱਲੋਂ ਕੰਪਲੇਂਟ ਕੀਤੀ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਇਹੀ ਕਹਿੰਦੇ ਆ ਵੀ ਇੱਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇੱਧਰ, ਨਾ ਕਿ ਉਹ ਮਹੱਲਾ ਸਾਡਾ ਲਾਗੇ ਘਰ ਨੇ, ਵੀ ਇੱਥੇ ਨਾ ਆਵੇ ਕੋਈ, ਨਾ ਕਿ ਉਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇੱਥੇ।
ਕੁਲਵਿੰਦਰ ਸਿੰਘ ਹੈ, ਦਸ਼ਮੇਸ਼ ਨਗਰ ਮੁਹੱਲਾ ਜੇ, ਕਾਲਾ ਲੰਗਰ ਰੋਡ, ਬਟਾਲਾ।
ਕੋਈ ਰੁਕਦੀ ਪਈ ਹੈ।
ਨਹੀਂ ਨਹੀਂ, ਇਹ ਸਵੇਰੇ ਵੇਖੀ ਅਸੀਂ, ਪਹਿਲਾਂ ਸਾਨੂੰ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਇੱਥੇ ਕਾਫੀ ਸਰਿੰਜਾਂ ਵਗੈਰਾ ਲੱਭੀਆਂ ਵਾ, ਉੱਥੇ ਵੇਖਣ ਦੇ ਅਸੀਂ।
ਸਰਿੰਜਾਂ ਇੱਦਾਂ ਵੀ ਇੱਥੇ ਤਾਂ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ 'ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ 'ਤੇ ਬਹਿ ਕੇ ਆਉਂਦੇ ਆ।
ਤੇ ਇਸ ਸੰਬੰਧੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਪੁਲਿਸ ਕਾਰਵਾਈ ਇੱਕ ਦੋ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਕੋਲ, ਇਹਨਾਂ ਨੇ ਗਾੜੀ ਕੋਈ ਕਾਰਵਾਈ ਨਹੀਂ ਕੀਤੀ।
ਇਹ ਅਸੀਂ ਗੁਰਪ੍ਰੀਤ ਸਿੰਘ ਜੀ, ਚੌਂਕੀ ਸਿੰਬਲ ਤੋਂ ਆਇਆ ਜੀ, ਬਟਾਲੇ ਤੋਂ। ਇਹ ਸਵੇਰੇ ਹੀ ਸਾਥੇ ਆਪਣੇ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਜੀ ਵੀ ਇੱਕ ਲਵਾਰਸ ਲਾਸ਼ ਮਿਲੀ ਹੈ ਜੀ। ਅਸੀਂ ਮੌਕੇ ਤੇ ਆਏ ਹਾਂ। ਅਜੇ ਇਹ ਉਹਦੀ ਜੇਬਾਂ ਵਗੈਰਾ ਫੋਲੀਆਂ, ਕੋਈ ਉਹਦਾ ਸ਼ਨਾਖਤੀ ਕਾਰਡ ਵਗੈਰਾ, ਉਹਦੀ ਸ਼ਨਾਖਤ ਨਹੀਂ ਹੋਈ। ਹੁਣ ਅਸੀਂ ਹਸਪੀਟਲ ਲੈ ਕੇ ਚੱਲੇ ਹਾਂ ਜੀ ਤੇ ਪੋਸਟਮਾਰਟਮ ਕਰਾਵਾਂਗੇ, ਬਾਅਦ 'ਚ ਹੀ ਪਤਾ ਲੱਗੂਗਾ ਕੀ ਕਾਰਨ ਹੈ। ਹੋਰ ਕੋਈ ਜ਼ਖਮ ਨਹੀਂ ਹੈ, ਕੋਈ ਕੁਛ ਨਹੀਂ ਹੈ ਸਰੀਰ 'ਤੇ ਕੋਈ।
ਕਿੰਨੀ ਕੁ ਏਜ ਲੱਗ ਰਹੀ ਹੈ?
ਚਾਲੀ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਹੈ ਜੀ।
ਇੱਥੇ ਕਾਫੀ ਸਰਿੰਜਾਂ, ਟੀਕੇ ਪਏ ਆ, ਮੁਹੱਲਾ ਵਾਸੀ ਕਹਿੰਦੇ ਮੁੰਡੇ ਇੱਥੇ ਆਉਂਦੇ ਰਹਿੰਦੇ ਆ, ਕੰਪਲੇਂਟ ਵੀ ਕੀਤੀ ਹੈ ਪਰ ਕਾਰਵਾਈ ਨਹੀਂ ਹੁੰਦੀ।
ਚਲੋ ਵੈਰੀਫਾਈ ਕਰ ਲੈਂਦੇ ਹਾਂ ਜੀ ਉਹਦਾ ਕੋਈ ਨਹੀਂ, ਉਹਦੇ ਬਾਰੇ ਮੈਂ ਅਜੇ ਦੋ ਚਾਰ ਦਿਨ ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਕਰ ਲੈਂਦੇ ਵੈਰੀਫਾਈ।